ਨਗਰ ਕੌਂਸਲ rampura phul ਦਾ ਜਿਹੜਾ ਘੁਟਾਲਾ ਪੰਦਰਾਂ ਸੋਲਾਂ ਤੋਂ ਲਗਾਤਾਰ ਜਿਹੜਾ ਚੱਲ ਰਿਹਾ, ਜਿਹੜੀ ਆਨਲਾਈਨ ਸਰਵਿਸ ਸਟਾਰਟ ਹੋਈ ਸੀ ਉਹ ਦੋ ਹਜ਼ਾਰ ਇੱਕੀ ਤੋਂ ਬਾਅਦ ਹੋਈ ਹੈ, ਇਹ ਈਓ ਸਾਹਿਬ ਦਾ ਕਹਿਣਾ। ਈਓ ਸਾਹਿਬ ਨੂੰ ਵਾਰ-ਵਾਰ ਸਵਾਲ ਵੀ ਕੀਤੇ ਜਾ ਰਹੇ ਨੇ ਪੱਤਰਕਾਰਾਂ ਵੱਲੋਂ ਕਿ ਤੁਸੀਂ ਉਹਨਾਂ ਦੇ ਨਾਮ ਜਨਤਕ ਲੋਕਾਂ ਸਾਹਮਣੇ ਕਿਉਂ ਨਹੀਂ ਕਰ ਰਹੇ ਜਿਨ੍ਹਾਂ ਨੇ ਲੋਕਾਂ ਦੇ ਲੱਖਾਂ ਰੁਪਈਆ ਖਾਧੇ ਆ। ਜੇਕਰ ਇਹਨੂੰ ਗੰਢੇ ਦੀ ਤਰ੍ਹਾਂ ਇੱਕ ਨਾਂ ਰੱਖਿਆ ਜਾਊ ਕਿ ਗੰਢੇ ਦੀ ਇੱਕ ਦੋ ਪਰਤਾਂ, ਪਿਆਜ਼ ਦੀਆਂ ਇੱਕ ਦੋ ਪਰਤਾਂ ਲਾਹ ਕੇ ਜੇ ਹੱਲ ਹੋ ਸਕਦਾ, ਇਸ ਤਰ੍ਹਾਂ ਨਹੀਂ, ਇਹ ਸਾਰਾ ਗੰਢਾ ਹੀ ਛਿੱਲਣਾ ਪਊਗਾ, ਪਰਤਾਂ ਬਹੁਤ ਡੂੰਘੀਆਂ ਹੁੰਦੀਆਂ। ਕਿ ਈਓ ਸਾਹਿਬ ਨੂੰ ਕਿਸੇ ਚੀਜ਼ ਦਾ ਜਿਹੜਾ ਡਰ ਹੈ, ਜੇਕਰ ਮੈਂ ਨਾਮ ਮੈਂਸ਼ਨ ਕਰ ਦਿੱਤੇ ਜਿਨ੍ਹਾਂ ਨੇ ਇਹ ਘੁਟਾਲੇ ਸਭ ਕੀਤੇ ਨੇ, ਜੇਕਰ ਉਹਨਾਂ ਦੇ ਮੈਂ ਨਾਮ ਮੈਂਸ਼ਨ ਕਰਦਾ ਤਾਂ ਕਿਤੇ ਨਾ ਕਿਤੇ ਮੇਰੀ ਪੋਸਟ ਨੂੰ ਵੀ ਖਤਰਾ, ਕਿ ਈਓ ਸਾਹਿਬ ਨੂੰ ਇਸ ਚੀਜ਼ ਦਾ ਵੀ ਡਰ ਹੈ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਨੇ ਉਹਨਾਂ ਨੇ ਵੀ ਗੱਲ ਕਹੀ ਹੈ ਕਿ ਇਹ ਜਿਹੜਾ ਨਗਰ ਕੌਂਸਲ ਹੈ, ਦਫ਼ਤਰ ਹੈ, ਇਹ ਸ਼ਿਫਟ ਕਰਨਗੇ ਕਿਤੇ ਪਾਸੇ। ਜੇਕਰ ਸ਼ਿਫਟ ਕਰਨਗੇ ਤਾਂ ਫਾਈਲਾਂ ਦੀ ਅਦਲਾ ਬਦਲੀ ਹੋਊਗੀ, ਮਾਮਲਾ ਸਾਰਾ ਦੱਬਣ ਦੀ ਪੂਰੀ ਕੋਸ਼ਿਸ਼ ਹੈ ਜਿਹੜੀ ਇਹਨਾਂ ਵੱਲੋਂ ਕੀਤੀ ਜਾਣੀ ਆ। ਉਸ ਤੇ ਵੀ ਈਓ ਸਾਹਿਬ ਨੇ ਜਵਾਬ ਦਿੱਤਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਮਾਮਲਾ ਸਾਹਮਣੇ ਆਊਗਾ। ਪਰ ਹੈਰਾਨੀ ਵਾਲੀ ਗੱਲ ਹੈ ਕਿ ਈਓ ਸਾਹਿਬ ਨੂੰ ਡਰ ਕਿਸ ਗੱਲ ਦਾ ਹੈ? ਉਹ ਲੋਕਾਂ ਸਾਹਮਣੇ ਜਿਹੜੇ ਨ- ਵੱਡੇ ਘੁਟਾਲੇ ਜਿਨ੍ਹਾਂ ਨੇ ਕੀਤੇ ਨੇ, ਲੋਕਾਂ ਦਾ ਜਿਨ੍ਹਾਂ ਨੇ ਲੱਖਾਂ ਰੁਪਈਆ ਖਾਧਾ ਹੈ, ਉਹਨਾਂ ਦਾ ਨਾਮ ਜਨਤਕ ਕਰਨ ਦੇ ਵਿੱਚ ਕੀ ਅਹ, ਹੈ ਵੀ ਕੀ ਹੈ? ਕਿਉਂ ਨਹੀਂ ਜਨਤਕ ਨਾਮ ਕਰ ਰਹੇ ਜਿਨ੍ਹਾਂ ਨੇ ਲੱਖਾਂ ਕਰੋੜਾਂ ਰੁਪਏ ਦੇ ਘੁਟਾਲੇ ਕਰ ਦਿੱਤੇ, ਆਮ ਲੋਕਾਂ ਦੇ ਜਿਨ੍ਹਾਂ ਨੇ ਰੁਪਏ ਖਾਧੇ ਆ? ਹਾਲਾਂਕਿ ਦੇਖ ਕੱਲ ਇੱਕ ਵੀਡੀਓ ਆਈ ਹੈ ਜਿਸ ਦੇ ਵਿੱਚ ਇੱਕ ਐਮਸੀ ਵੱਲੋਂ, ਪ੍ਰਿੰਸ ਨੰਦਾ ਵੱਲੋਂ ਜਿਹੜਾ ਈਓ ਸਾਹਿਬ ਨੂੰ ਸਿੱਧਾ ਤੌਰ ਤੇ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਜੇਕਰ ਤੁਸੀਂ ਜਲਦੀ ਇਸ ਦਾ ਕੋਈ ਹੱਲ ਨਹੀਂ ਕੀਤਾ ਜਿਨ੍ਹਾਂ ਨੇ ਪੈਸੇ ਭਰੇ ਹੋਏ ਨੇ, ਜਾਂ ਤੁਸੀਂ ਜਲਦੀ ਨਾਮ ਜਿਹੜਾ ਜਨਤਕ ਨਹੀਂ ਕਰੋਗੇ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਦਫ਼ਤਰ ਅੱਗੇ ਅਸੀਂ ਲੋਕਾਂ ਦੇ ਨਾਲ ਬਹਿ ਕੇ ਧਰਨਾ ਲਾਵਾਂਗੇ। ਇੱਕ ਐਮਸੀ ਨੇ ਤਾਂ ਹਿੰਮਤ ਜਤਾ ਲਈ ਹੈ, ਹੁਣ ਦੇਖਦੇ ਹਾਂ ਜਿਹੜੇ ਬਾਕੀ ਐਮਸੀ ਸਾਹਿਬਾਨ ਨੇ ਉਹ ਕਦੋਂ ਤੱਕ ਇਸ ਗੱਲ ਦਾ ਜਵਾਬ ਦੇਣਗੇ। ਇੱਕ ਨੇ ਤਾਂ ਹਿੰਮਤ ਦਿਖਾ ਦਿੱਤੀ ਹੈ, ਲੋਕਾਂ ਦੇ ਨਾਲ ਨੇ, ਔਰ ਬਾਕੀ ਐਮਸੀ ਸਾਹਿਬਾਨ ਦੇਖਦੇ ਹਾਂ ਕਦੋਂ ਤੱਕ ਉਹਨਾਂ ਦਾ ਜਿਹੜਾ ਬਿਆਨ ਆਉਂਦਾ ਕਿ ਅਸੀਂ ਵੀ ਪ੍ਰਿੰਸ ਨੰਦਾ ਦੇ ਨਾਲ ਆ। ਕਿ ਈਓ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ ਹੈ, ਨਾਮ ਜਨਤਕ ਕਰਨਾ ਚਾਹੀਦਾ ਹੈ। ਜੇਕਰ ਹੁਣ ਇਹ ਸ਼ਿਫਟ ਵੀ ਹੋ ਰਿਹਾ ਤਾਂ ਜਿਵੇਂ ਈਓ ਸਾਹਿਬ ਨੇ ਦੱਸਿਆ ਕਿ ਤਿੰਨ ਕਰੋੜ ਰੁਪਏ ਦਾ ਘੱਟੋ ਘੱਟ ਬਜਟ ਸਾਡਾ ਪਾਸ ਹੋਣਾ ਹੈ, ਜਿਸ ਦੀ ਅਸੀਂ ਭਗਵੰਤ ਮਾਨ ਸਾਹਿਬ ਨੂੰ ਪਿਛਲੇ ਦਿਨੀ ਜਦੋਂ ਪੰ- ਅਹ ਰਾਮਪੁਰਾ ਦੇ ਵਿੱਚ ਉਦਘਾਟਨ ਕਰਨ ਆਏ ਸੀ ਪੁਲ ਦਾ, ਤਾਂ ਉਦੋਂ ਕਹਿੰਦੇ ਮੰਗ ਰੱਖੀ ਗਈ ਸੀ ਉਹਨਾਂ ਵੱਲੋਂ ਕਿ ਇਹ ਬਣਾਇਆ ਜਾਵੇ, ਨਵਾਂ ਦਫ਼ਤਰ ਬਣਾਇਆ ਜਾਵੇ। ਹੁਣ ਜੇ ਦਫ਼ਤਰ ਇਹ ਸਾਰਾ ਨਗਰ ਕੌਂਸਲ ਨਵਾਂ ਹੀ ਬਣਾਉਣਾ, ਤੇ ਕੁਝ ਕੁ ਸੂਤਰਾਂ ਤੋਂ ਸਾਨੂੰ ਇਹ ਵੀ ਪਤਾ ਲੱਗਿਆ ਕਿ ਨਗਰ ਕੌਂਸਲ ਦੇ ਵਿੱਚ ਵਾਰ-ਵਾਰ ਬਾਥਰੂਮਾਂ ਦੀ ਰਿਪੇਅਰ ਦਾ ਖਰਚਾ, ਬਾਹਰਲੇ ਬਾਥਰੂਮ ਦੀ ਰਿਪੇਅਰ ਦਾ ਖਰਚਾ, ਹੋਰ ਹੀ ਅਨੇਕਾਂ ਇਦਾਂ ਦੇ ਕੰਮ ਜਿਹੜੇ ਹਾਲਾਂਕਿ ਇੱਕ ਦੋ ਵਾਰ ਹੋ ਗਏ ਹੋਣਗੇ, ਇੱਕ ਦੋ ਵਾਰ ਕੰਮ ਕੀਤਾ ਹੋਣਾ, ਪਰ ਵਾਰ-ਵਾਰ ਉਹਨਾਂ ਦੇ ਰਿਪੇਅਰ ਦਾ ਖਰਚਾ ਜਿਹੜਾ ਵਾਰ-ਵਾਰ ਪਾਇਆ ਗਿਆ। ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜੇਕਰ ਸਾਨੂੰ ਉਹ ਰਸੀਦਾਂ ਪ੍ਰਾਪਤ ਹੋ ਜਾਣ, ਮਿਲ ਜਾਣ, ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੇ ਵਾਰ ਇੱਕ ਬਾਥਰੂਮ ਤੇ ਜੇਕਰ ਗੱਲ ਕਰ ਲਈਏ ਜਾਂ ਨਗਰ ਕੌਂਸਲ ਦੇ ਅੰਦਰਲਾ ਜਿਹੜਾ ਬਾਥਰੂਮ ਆ ਉਹਦੀ ਗੱਲ ਕਰ ਲਈਏ ਕਿ ਉਹ ਤੇ ਵਾਰ-ਵਾਰ ਕਿੰਨਾ ਪੈਸਾ ਹੁਣ ਤੱਕ ਲੱਗ ਚੁੱਕਿਆ। ਇਹ ਵੀ ਚੀਜ਼ ਅੱਗੇ ਆਉਣ ਵਾਲੇ ਟਾਈਮ ਤੱਕ ਅਸੀਂ ਕੋਸ਼ਿਸ਼ ਕਰਾਂਗੇ ਲੋਕਾਂ ਦੇ ਸਾਹਮਣੇ ਜਨਤਕ ਕਰੀਏ।